ਟਾਟਾ ਦੀ ਸਿਆਰਾ ਗੱਡੀ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਟ੍ਰੈਂਡ ਕਰ ਰਹੀ ਹੈ। ਇਸ ਵੇਲੇ ਇਹ ਗੱਡੀ ਪੰਜਾਬ ਦੇ ਵਿੱਚ ਆ ਚੁੱਕੀ ਹੈ। ਇਸ ਗੱਡੀ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਵੀ ਨੇ, ਇਸ ਦੇ Base ਵੇਰੀਐਂਟ ਦੇ ਵਿੱਚ ਕੀ ਕੁਝ ਮਿਲੇਗਾ, ਕਿੰਨੇ ਇਹਦੇ ਵੇਰੀਐਂਟ ਹੈਗੇ ਨੇ, Top Model ਦਾ ਕੀ ਪ੍ਰਾਈਸ ਹੈਗਾ। ਬਹੁਤ ਸਾਰੇ ਫੀਚਰ ਇਸ ਗੱਡੀ ਦੇ ਵਿੱਚ ਐਡ ਆਨ ਕੀਤੇ ਗਏ ਨੇ, ਸਾਰੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਇੱਕ ਲੁੱਕ ਤੁਸੀਂ ਦੇਖੋ ਬਾਹਰੋਂ ਸਿਆਰਾ ਗੱਡੀ ਦੀ, ਬਹੁਤ ਕਮਾਲ ਦੀ ਲੁੱਕ ਜਿਹੜੀ ਆ ਟਾਟਾ ਦੇ ਵੱਲੋਂ ਤਿਆਰ ਕੀਤੀ ਗਈ ਆ। ਤਾਂ ਮੇਰੇ ਨਾਲ ਅਰਮਾਨ ਮੌਜੂਦ ਹੈਗੇ ਨੇ ਜਿਹੜੇ ਟਾਟਾ ਤੋਂ ਨੇ, ਇਹ ਸਾਨੂੰ ਸਾਰੀ ਜਾਣਕਾਰੀ ਦੇਣਗੇ। Top Model ਤੋਂ ਲੈ ਕੇ Base ਮਾਡਲ ਤੱਕ ਸਾਰੇ ਫੀਚਰ ਦੱਸਣਗੇ। Base ਮਾਡਲ ਤੁਹਾਨੂੰ ਕਿੰਨੇ ਦਾ ਮਿਲੇਗਾ, Top Model ਤੁਹਾਨੂੰ ਕਿੰਨੇ ਦਾ ਮਿਲਾਂਗੇ, ਤੇ ਸਾਰੀ ਗੱਲਬਾਤ ਕਰਦੇ ਆ। ਅਰਮਾਨ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇਹ ਕਿਹੜਾ ਵੇਰੀਐਂਟ ਹੈ?
ਜਿਹੜਾ ਇਹ ਵੇਰੀਐਂਟ ਆਪਣੇ ਕੋਲ ਖੜਾ ਵਾ, ਇਹ ਹੈਗਾ top of the line Eclipse plus variant.
ਹੂੰ ਠੀਕ ਠੀਕ ਹੈ।
ਟੌਪ ਵੇਰੀਐਂਟ ਸਾਡੇ ਕੋਲ ਖੜਾ ਵਾ ਡੀਜ਼ਲ ਦੇ ਵਿੱਚ ਤੇ ਇਹ ਚਾਰ ਸਿਲੰਡਰ ਮਿਲੂਗਾ।
ਠੀਕ ਹੈ।
ਇਹਦੇ ਵਿੱਚ ਤੁਹਾਨੂੰ ਤਿੰਨ ਇੰਜਨ ਆਪਸ਼ਨ ਮਿਲਦੀਆਂ, ਇੱਕ ਪੈਟਰੋਲ ਮਿਲਦੀ ਹੈ, ਪੈਟਰੋਲ ਟਰਬੋ ਆ ਜੂਗੀ, ਫਿਰ ਡੀਜ਼ਲ ਆ ਜੂਗੀ ਤੁਹਾਡੀ, ਤੇ ਤਿੰਨੋਂ ਹੀ ਇੰਜਨ ਇੱਕ ਪੁਆਇੰਟ ਪੰਜ ਦੇ ਵਿੱਚ ਰਹਿਣ ਵਾਲੇ ਆ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ।
ਠੀਕ ਹੈ ਜੀ। ਜੇ ਆਪਾਂ ਇਸ ਵੇਰੀਐਂਟ ਦੀ ਗੱਲ ਕਰੀਏ, ਜਿਹੜਾ ਇਹਦੀ ਕਲਰ ਤੋਂ ਹੀ ਆਪਾਂ ਗੱਲ ਕਰੀਏ ਤੇ ਕਲਰ ਇਹਦੇ ਵਿੱਚ ਗ੍ਰੀਨ ਮਿਸਟ ਆ ਜਿਹੜਾ ਇਸ ਟਾਈਮ ਇੱਥੇ ਖੜਾ ਵਾ।
ਹੂੰ ਠੀਕ ਹੈ।
ਇਹ ਕਲਰ ਵੀ ਇਦਾਂ ਵਾ ਕਿ ਜੇ ਦੂਰੋਂ ਜਾਓਗੇ ਪ੍ਰੀਮੀਅਮ ਸ਼ੇਡ ਮਾਰਦਾ। ਇਹਦੇ ਵਿੱਚ ਦੋ ਸ਼ੇਡਾਂ ਹੈਗੀਆਂ ਕਲਰ ਦੇ ਵਿੱਚ।
ਠੀਕ ਹੈ। ਹੂੰ
ਤੇ ਜੇ ਫਰੰਟ ਦੀ ਗੱਲ ਕਰੀਏ ਤੇ ਫਸਟ ਇਨ ਸੈਗਮੈਂਟ ਇਹਦੇ ਵਿੱਚ ਜਿਹੜੀ ਇੱਕ ਕਨੈਕਟਡ ਐਲ ਈ ਡੀ ਲਾਈਟ ਦਿੱਤੀ ਗਈ ਹੈ, ਇਹਦੇ ਵਿੱਚ ਤੁਹਾਨੂੰ ਕੋਈ ਕੱਟ ਨਹੀਂ ਮਿਲੂਗਾ।
ਹੂੰ ਠੀਕ ਹੈ।
ਜਿੱਦਾਂ ਬਾਕੀ ਗੱਡੀਆਂ ਦੇ ਵਿੱਚ ਤੁਹਾਨੂੰ ਕੱਟ ਦੇਖਣ ਨੂੰ ਮਿਲ ਜਾਂਦੇ ਆ, ਵੱਖਰੀਆਂ ਵੱਖਰੀਆਂ ਹੁੰਦੀਆਂ, ਇਹ ਤੁਹਾਨੂੰ ਪੂਰੀ ਹੀ ਰਾਉਂਡ ਸ਼ੇਪ ਦੇ ਵਿੱਚ ਮਿਲੂਗੀ।
ਰਾਈਟ, ਠੀਕ ਹੈ। ਇਹ ਲੁੱਕ Base ਮਾਡਲ ਦੇ ਵਿੱਚ ਵੀ ਸੇਮ ਰਹਿੰਦੀ ਅੱਗੋਂ?
ਬਾਕੀ Base ਮਾਡਲ ਦੇ ਵਿੱਚ ਵੀ ਸੇਮ ਹੀ ਰਹੂਗੀ, ਲਾਈਟਸ ਵੀ ਸੇਮ ਹੀ ਰਹੂਗੀ, ਸਟਰਕਚਰ ਕਾਰ ਦਾ ਸੇਮ ਹੀ ਰਹੂਗਾ ਉਹਦੇ ਵਿੱਚ।
ਠੀਕ ਹੈ। ਠੀਕ ਹੈ। Base ਮਾਡਲ ਤੋਂ ਲੈ ਕੇ Top Model ਤੱਕ।
ਹਾਂਜੀ ਹਾਂਜੀ।
ਠੀਕ ਹੈ। ਇਹਦੇ ਵਿੱਚ ਐਂ ਤਾਂ ਨਹੀਂ ਕੋਈ ਐਕਸਟਰਾ Top Model ਦੇ ਵਿੱਚ ਕੀ ਹੈ ਅੱਗੇ ਇਹਦੇ?
ਟੌਪ ਵੇਰੀਐਂਟ ਦੀ ਤੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲੇ ਜਿਹੜਾ ਮਿਊਜ਼ਿਕ ਸਿਸਟਮ ਇਹਦੇ ਵਿੱਚ ਆਣਾ ਵਾ, ਉਹ ਤੁਹਾਡਾ J B L ਦਾ ਆਣਾ, ਬਾਰਾਂ ਸਪੀਕਰ ਆਊਗੇ ਤੇ ਫਸਟ ਇਨ ਸੈਗਮੈਂਟ ਇਹਦੇ ਵਿੱਚ ਸਾਊਂਡ ਬਾਰ ਦਿੱਤੀ ਗਈ ਹੈ, ਜੋ ਹਾਲੇ ਤੱਕ ਕਿਸੇ ਗੱਡੀ ਦੇ ਵਿੱਚ ਆਫਰ ਨਹੀਂ ਕੀਤੀ ਕਿਸੇ ਵੀ ਕਿਸੇ ਵੀ ਕੰਪਨੀ ਨੇ।
ਹਾਂ, ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ
ਜਿਵੇਂ Base ਮਾਡਲ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਸਵਾਲ ਨੇ, ਮੈਂ ਚਾਹੁੰਦਾ ਕਿ ਸਾਈਡ ਤੋਂ ਇੱਕ ਵਾਰੀ ਪੂਰੀ ਗੱਡੀ ਦੀ ਲੁੱਕ ਤੁਸੀਂ ਦਿਖਾਓ ਵਿਜੇ, ਕਿ ਕੀ ਕੁਝ ਇਸ ਗੱਡੀ ਦੇ ਵਿੱਚ ਚੇਂਜਸ ਕੀਤੀਆਂ ਗਈਆਂ ਨੇ।
ਹਾਂਜੀ
ਮੈਨੂੰ ਲੱਗਦਾ ਕਿ ਇਹ ਜਿਹੜਾ ਡਿਜ਼ਾਈਨ ਜਿਹੜਾ ਸੀਗਾ ਪਹਿਲੀ ਸਿਆਰਾ ਸਿਆਰਾ ਦਾ ਸੀਗਾ ਤਾਂ ਉਹ ਬਹੁਤ ਲੋਕਾਂ ਨੂੰ ਪਸੰਦ ਆਇਆ।
ਹਾਂਜੀ ਹਾਂਜੀ।
ਇਹ ਸੇਮ ਇਸ ਵਾਰ ਵੀ ਰੱਖਿਆ ਗਿਆ, ਮੈਨੂੰ ਲੱਗਦਾ ਕਿ ਡੋਰ ਦੇ ਦਿੱਤਾ ਗਿਆ ਬਸ ਇਹਦੇ 'ਚ, ਹਨਾ?
ਬਸ ਸਰ, ਉਹ ਇਸ ਲਈ ਕੰਟੀਨਿਊ ਤਾਂ ਨਹੀਂ ਕਰ ਪਾਏ ਕਿ ਉਹ ਸੇਫਟੀ ਨੋਰਮਸ ਕਰਕੇ ਜਿਹੜੀ ਪੁਰਾਣੀ ਸੀਗੀ, ਉਹਦਾ ਜਿਹੜਾ ਕਰਵ ਗਲਾਸ ਸੀਗਾ, ਉਹਨੂੰ ਮੇਨਟੇਨ ਕਰਤੇ ਹੀ ਇਹਦੇ ਵਿੱਚ ਜਿਹੜਾ ਇਹ ਪੈਨਲ ਦੀ ਜਿਹੜੀ ਸ਼ੇਪ ਤੁਸੀਂ ਦੇਖ ਸਕਦੇ ਹੋ, ਇਹ ਲੁੱਕ ਵਾਈਜ਼ ਪੁਰਾਣੀ ਵਰਗਾ ਹੀ ਦਿੱਤਾ ਪਿਆ ਵਾ।
ਹੂੰ ਠੀਕ ਹੈ ਜੀ। ਹੂੰ
ਬਟ ਇਹ ਹੈ ਕਿ ਕਰਵ ਤਾਂ ਨਹੀਂ ਹੋਇਆ ਕਿਉਂਕਿ ਸੇਫਟੀ ਨੋਰਮਸ ਕਰਕੇ ਕਰਵ ਗਲਾਸ ਨਹੀਂ ਦਿੱਤਾ ਗਿਆ।
ਠੀਕ ਹੈ।
ਬਾਕੀ ਸ਼ੇਪ ਸੇਮ ਉਦਾਂ ਹੀ ਬਣਾਈ ਗਈ ਹੈ, ਜਿਹੜੀ ਇਹਦੀ ਲੈਗੇਸੀ ਹੈਗੀ ਉਹ ਉਦਾਂ ਹੀ ਮੇਨਟੇਨ ਕੀਤੀ ਪਈ ਹੈ।
ਠੀਕ ਹੈ। ਠੀਕ ਹੈ। ਇਹ ਠੀਕ ਹੈ। ਜਿਵੇਂ ਇਹ Top Model ਹੈ, ਇਹਦਾ ਐਕਸ ਸ਼ੋਰੂਮ ਪ੍ਰਾਈਸ ਕੀ ਇਹਦਾ ਰਹਿਣ ਵਾਲਾ ਹੈ?
ਹਾਂਜੀ। ਜੇ ਐਕਸ ਸ਼ੋਰੂਮ ਦੀ ਭਾਜੀ ਗੱਲ ਕਰੀਏ, ਹਲੇ ਟੌਪ ਵੇਰੀਐਂਟ ਦਾ ਰਿਵੀਲ ਨਹੀਂ ਕੀਤਾ ਗਿਆ ਵਾ।
ਰਿਵੀਲ ਨਹੀਂ ਕੀਤਾ ਗਿਆ। ਠੀਕ ਹੈ।
ਉਦਾਂ ਜੇ ਆਪਾਂ ਸਟਾਰਟਿੰਗ ਦੀ ਗੱਲ ਕਰ ਲਈਏ ਤੇ ਸਾਢੇ ਗਿਆਰਾਂ ਤੋਂ ਪੈਟਰੋਲ ਆ, ਤੇ ਡੀਜ਼ਲ ਦੀ ਆਪਾਂ ਗੱਲ ਕਰੀਏ ਤੇ ਤੇਰਾਂ ਤੋਂ ਐਕਸ ਸ਼ੋਰੂਮ ਸਟਾਰਟ ਹੋ ਗਈ ਹੈ ਗੱਡੀ।
ਹੂੰ ਠੀਕ ਹੈ। ਠੀਕ ਹੈ। ਕਿਹੜੇ ਕਿਹੜੇ ਵੇਰੀਐਂਟ ਦੇ ਪ੍ਰਾਈਸ ਰਿਵੀਲ ਹੁਣ ਤੱਕ ਕੀਤੇ ਗਏ ਨੇ ਕੰਪਨੀ ਦੇ ਵੱਲੋਂ?
ਇਸ ਟਾਈਮ ਸਰ ਆਪਾਂ ਜੇ ਇਹਦੇ ਤੋਂ ਥੱਲੜੇ, ਜਿੱਦਾਂ ਹੁਣ ਇਹਦੇ ਵਿੱਚ ਵੇਰੀਐਂਟ ਆਉਂਦੇ ਆ, ਸਮਾਰਟ ਪਲੱਸ ਹੋ ਗਿਆ, ਪਿਓਰ ਹੋ ਗਿਆ, ਪਿਓਰ ਪਲੱਸ ਹੋ ਗਿਆ।
ਹੂੰ
ਪਿਓਰ ਪਲੱਸ ਦੇ ਨਾਲ ਫਿਰ ਤੁਹਾਨੂੰ ਮਿਲ ਜੂਗਾ ਐਡਵੈਂਚਰ ਪਲੱਸ, ਐਡਵੈਂਚਰ ਆ ਗਿਆ ਤੇ ਐਡਵੈਂਚਰ ਪਲੱਸ ਤੱਕ ਦੇ ਰਿਵੀਲ ਹੋ ਗਏ ਆ।
ਹੂੰ ਠੀਕ ਹੈ। ਠੀਕ ਹੈ। ਕਿਉਂਕਿ ਬੇਸ ਮਾਡਲ ਨੂੰ ਲੈ ਕੇ ਬਹੁਤ ਸਾਰੇ ਸਵਾਲ ਲੋਕਾਂ ਦੇ ਹੈਗੇ ਨੇ, ਤਾਂ ਅੰਦਰੋਂ ਇੱਕ ਵਾਰ ਵੀਜ਼ੇ ਦਿਖਾਇਓ ਪਹਿਲਾਂ ਡੈਸ਼ਬੋਰਡ ਦੀ ਲੁੱਕ, ਫਿਰ ਮੈਂ ਤੁਹਾਨੂੰ ਦੱਸਦਾ ਅੱਗੇ ਕਿ ਬੇਸ ਮਾਡਲ ਦੇ ਵਿੱਚ ਤੁਹਾਨੂੰ ਕੀ ਕੁਝ ਮਿਲੇਗਾ ਔਰ ਉਸ ਤੋਂ ਅੱਗੇ ਜਿਹੜਾ ਇਹਨਾਂ ਦਾ ਪਿਓਰ ਇੱਕ ਮਾਡਲ ਹੈਗਾ ਬੇਸ ਤੋਂ ਇੱਕ ਮਾਡਲ ਉੱਪਰ, ਉਹਦੇ ਵਿੱਚ ਤੁਹਾਨੂੰ ਕੀ ਕੁਝ ਮਿਲੇਗਾ ਔਰ ਉਸ ਤੋਂ ਅੱਗੇ ਐਡਵੈਂਚਰ ਦੇ ਵਿੱਚ ਤੁਹਾਨੂੰ ਕੀ ਕੁਝ ਮਿਲੇਗਾ। ਤਾਂ ਅੰਦਰ ਤੋਂ ਵੀ ਤੁਹਾਨੂੰ ਇੱਕ ਵਾਰੀ ਦੱਸ ਦਿੰਦੇ ਹਾਂ ਕਿ ਡਿਫਰੈਂਸ ਕੀ ਹੈਗਾ। ਟੌਪ ਮਾਡਲ ਦੇ ਵਿੱਚ ਅੰਦਰੋਂ ਤੁਹਾਨੂੰ ਡੈਸ਼ਬੋਰਡ ਤੇ ਉੱਪਰ ਕੀ ਮਿਲੇਗਾ ਔਰ ਬੇਸ ਮਾਡਲ ਦੇ ਵਿੱਚ ਤੁਹਾਨੂੰ ਕੀ ਮਿਲੇਗਾ। ਤਾਂ ਇਹ ਇਹਦਾ ਟੌਪ ਮਾਡਲ ਹੈ ਜਿਹਦੇ ਵਿੱਚ ਸਾਰੇ ਫੀਚਰ ਨੇ। ਅਰਮਾਨ, ਇਹ ਸਭ ਤੋਂ ਟੌਪ ਦਾ ਮਾਡਲ ਹੈ, ਇਹਦੇ ਵਿੱਚ ਸਾਰਾ ਕੁਝ ਹੈਗਾ।
ਹਾਂਜੀ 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 ਹਾਂਜੀ।
ਕੀ ਕੁਝ ਹੈ ਟੌਪ ਦੇ ਵਿੱਚ ਦੱਸੋ ਪਹਿਲਾਂ ਕੀ ਹੈ ਤੇ ਬੇਸ 'ਚ ਸਾਨੂੰ ਕੀ ਮਿਲੇਗਾ?
ਟੌਪ ਦੇ ਵਿੱਚ ਜੇ ਆਪਾਂ ਸਭ ਤੋਂ ਪਹਿਲੇ ਫਸਟ ਇਨ ਸੈਗਮੈਂਟ ਗੱਲ ਕਰੀਏ ਤੇ ਸਾਨੂੰ ਸਾਊਂਡ ਬਾਰ ਮਿਲਦੀ ਹੈ ਜਿਹੜੀ, ਹਾਂ, ਇੱਥੇ ਦੇਤੀ ਹੈ।
ਜੀ, ਇਹ ਸਾਊਂਡ ਬਾਰ ਇੱਥੇ ਦਿੱਤੀ ਨਾ। ਠੀਕ ਹੈ,
ਸੈਂਟਰਲ ਸਪੀਕਰ ਆ ਗਏ, ਮੇਬੈਕ ਤੋਂ ਇਨਸਪਾਇਰ ਇਹਨਾਂ ਨੇ ਟਵਿੱਟਰ ਦੀ ਸ਼ੇਪ ਦੇਤੀ ਹੈ, ਪਿੱਛੇ ਵੀ ਤੁਹਾਨੂੰ ਇਦਾਂ ਹੀ ਮਿਲੂਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਜੀ। ਤੇ ਫਿਰ ਇੱਕ ਜਿਹੜੀ ਇਹਦੀ ਵਧੀਆ ਹੈਗੀ ਆ, ਜੇ ਆਪਾਂ ਕਹਿ ਦਈਏ ਐਚ I D display ਇਹਦੀ ਨਿਕਲਦੀ ਹੈ, ਹੈਡਸ ਅਪ ਡਿਸਪਲੇ ਹੁੰਦੀ ਹੈ ਸ਼ੀਸ਼ੇ ਤੇ, ਉਹ ਸਿੱਧਾ ਹੀ ਤੁਹਾਨੂੰ ਸ਼ੀਸ਼ੇ ਤੇ ਪ੍ਰੋਜੈਕਟ ਕਰੂਗੀ, ਜੇ ਇਸ ਕਰਕੇ ਤੁਸੀਂ ਇਹਨਾਂ ਹਾਈਵੇ ਤੁਸੀਂ ਡਿਟਰੈਕਸ਼ਨ ਨਹੀਂ ਹੋਊਗੀ, ਤੁਹਾਨੂੰ ਮੀਟਰ ਤੇ ਦੇਖਣਾ ਨਹੀਂ ਪਊਗਾ।
ਸ਼ੀਸ਼ੇ ਤੇ। ਠੀਕ ਹੈ, ਓਕੇ, ਹੂੰ, ਠੀਕ ਹੈ,
ਸ਼ੀਸ਼ੇ ਵੱਲ ਦੇਖੋਗੇ ਤਾਂ ਸਾਹਮਣੇ ਪ੍ਰੋਜੈਕਟ ਕਰੂਗੀ, ਜਿੱਦਾਂ ਹੁਣ ਸਾਹਮਣੇ ਤੁਸੀਂ ਦੇਖ ਸਕਦੇ ਖੜੇ ਹੋ, ਉੱਥੇ ਹੀ ਪ੍ਰੋਜੈਕਟ ਹੋਣਾ ਸਾਰਾ ਕੁਝ।
ਹਾਂ, ਠੀਕ ਹੈ, ਠੀਕ ਹੈ,
ਠੀਕ ਹੈ ਜੀ। ਤੇ ਟੱਚ ਦੇ ਵਿੱਚ ਆ ਜਾਣਾ, ਕੂਲਿੰਗ ਤੁਹਾਨੂੰ ਗਲਵ ਬਾਕਸ ਮਿਲ ਜਾਣਾ, ਕੂਲਿੰਗ ਤੁਹਾਡੀ ਇਹਦੇ ਵਿੱਚ ਸਟੋਰੇਜ ਆ ਜਾਣੀ। ਠੀਕ ਹੈ ਜੀ।
ਠੀਕ ਹੈ।
ਆਰਮਰੈਸਟ ਦੇ ਵਾਇਰਲੈਸ ਚਾਰਜਰ ਆ ਜਾਣਾ, ਆਹ ਸਾਰਾ ਤੁਹਾਡਾ ਟੱਚ ਪੈਨਲ ਦੇ ਵਿੱਚ ਆਣਾ।
ਇਹ ਸਾਰਾ ਟੱਚ ਪੈਨਲ ਆ ਗਿਆ।
ਹਾਂ, ਪੈਡਲ ਸ਼ਿਫਟਰ ਆ ਜਾਣੇ ਆ ਤੁਹਾਡੇ, ਆਟੋ ਵਾਈਪਰ ਆ ਜਾਣੇ ਆ, ਆਟੋ ਹੀ ਤੁਹਾਡੇ ਆਪਣੀ ਹੈਡਲੈਂਪਸ ਆ ਜਾਣੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਸਟੀਅਰਿੰਗ ਦੇ ਉੱਪਰ ਬਟਨ ਇਹਦੇ ਆ ਜਾਣਗੇ, ਕੰਟਰੋਲ ਇਹਦੇ ਤੇ ਆ ਗਏ।
ਹਾਂ, ਸਟੀਅਰਿੰਗ, ਹਾਂਜੀ ਹਾਂਜੀ।
ਇਹ ਦੋ ਸਕਰੀਨ ਟੌਪ ਮਾਡਲ ਦੇ ਵਿੱਚ ਹੀ ਨੇ।
ਇਹ ਪੂਰੀ ਹੋਰੀਜ਼ਨ ਵਿਊ ਹੈਗਾ, ਇਹਨੂੰ ਕਹਿੰਦੇ ਆਪਾਂ, ਨਾਮ ਦਿੱਤਾ ਪਿਆ ਵਾ।
ਠੀਕ ਹੈ।
ਇਹ ਤੁਹਾਨੂੰ ਟੌਪ ਦੇ ਵਿੱਚ ਹੀ ਮਿਲੂਗੀ।
ਇਹ ਜਿਵੇਂ ਪਾਰਟ ਦੇ ਵਿੱਚ ਡਿਵਾਈਡ ਨੇ ਤਿੰਨ ਸਕਰੀਨਾਂ।
ਹਾਂਜੀ ਹਾਂਜੀ।
ਠੀਕ ਹੈ, ਤਿੰਨਾਂ ਦੇ ਵਿੱਚ ਕੀ ਕੀ ਹੈ?
ਤਿੰਨਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਪਹਿਲੇ ਤਾਂ ਤੁਹਾਡੀ ਡਿਜੀਟਲ ਇਨਸਟਰੂਮੈਂਟ ਕਲਸਟਰ ਆ ਜਾਊਗਾ, ਫਿਰ ਇਹ ਸੈਂਟਰ ਕੰਸੋਲ ਆ ਜਾਊਗਾ ਆਪਣਾ।
ਠੀਕ ਹੈ, ਠੀਕ ਹੈ,
ਜੇ ਇੱਧਰ ਵਾਲੀ ਸਾਈਡ ਆਏਗਾ, ਉਹ ਇਸ ਵਾਲੇ ਪੈਸੇਂਜਰ ਵਾਸਤੇ ਹੈ। ਇਹਦੇ ਉੱਤੇ ਮੈਂ ਕੁਝ ਵੀ ਦੇਖ ਸਕਦਾ ਵਾਂ, ਮੂਵੀ ਦੇਖ ਸਕਦਾ ਵਾਂ, ਗੇਮਸ ਖੇਲ ਸਕਦਾ ਵਾਂ, ਸਾਰਾ ਕੁਝ ਮੈਂ ਆਪਣੇ ਜੋ ਮੇਰਾ ਮਨ ਚਾਹੇ ਮੈਂ ਉਹ ਚੀਜ਼ ਇੱਥੇ ਕਰ ਸਕਦਾ।
ਠੀਕ ਹੈ, ਠੀਕ ਹੈ, ਸਾਰੀਆਂ ਚੀਜ਼ਾਂ ਦੇਤੀਆਂ।
ਹਾਂਜੀ, ਇਹ ਤੋਂ ਸਨਰੂਫ ਆ ਗਿਆ।
ਠੀਕ ਹੈ, ਇੱਥੋਂ ਸਨਰੂਫ ਆ ਗਿਆ ਉੱਪਰ। ਠੀਕ ਹੈ। ਤੇ ਬੇਸ ਮਾਡਲ ਦੇ ਵਿੱਚ ਇਹ ਸਕਰੀਨ ਤਾਂ ਆਊਗੀ ਨਹੀਂ।
ਨਹੀਂ ਆਣੀ ਬੇਸ ਮਾਡਲ।
ਬੇਸ ਮਾਡਲ ਦੇ ਵਿੱਚ ਇਨਫੋਟੇਨਮੈਂਟ ਸਿਸਟਮ ਅਲੱਗ ਤੋਂ ਲਵਾਉਣਾ ਪਏਗਾ।
ਹਾਂਜੀ ਹਾਂਜੀ, ਉਹ ਅਸੈਸਰੀ ਦਾ ਪਾਰਟ ਆਊਗਾ।
ਠੀਕ ਹੈ। ਉਸ ਤੋਂ ਇਲਾਵਾ ਅਲੋਏ ਨਹੀਂ ਆਉਣਗੇ। ਹੋਰ ਇਹਦੇ ਵਿੱਚ ਚੇਂਜਸ ਕੀ ਨਜ਼ਰ ਆਏਗਾ ਬੇਸ ਮਾਡਲ ਦੇ ਵਿੱਚ?
ਅਲੋਏ ਨਹੀਂ ਆ। ਇੰਟੀਰੀਅਰ ਦੀ ਜੇ ਆਪਾਂ ਗੱਲ ਕਰੀਏ, ਇੰਟੀਰੀਅਰ ਸੇਮ ਹੀ ਰਹੂਗਾ, ਕੋਈ ਜ਼ਿਆਦਾ ਡਿਫਰੈਂਸ ਨਹੀਂ ਆਊਗਾ।
ਠੀਕ ਹੈ,
ਜਿੱਦਾਂ ਹੁਣ ਸੌਫਟ ਟੱਚ ਹੈਗੀ ਹੈ ਜਿੱਥੇ ਜਿੱਥੇ, ਉੱਥੇ ਉੱਤੇ ਥੋੜਾ ਪਲਾਸਟਿਕ ਦਾ ਯੂਜ਼ ਹੋ ਜਾਊਗਾ।
ਠੀਕ ਹੈ। ਹਾਂ, ਸਾਊਂਡ ਬਾਰ?
ਸਾਊਂਡ ਬਾਰ ਨਹੀਂ ਆਊਗੀ ਉਹਦੇ।
Base ਦੇ ਵਿੱਚ ਨਹੀਂ ਆਏਗਾ।
Base ਦੇ ਵਿੱਚ ਨਹੀਂ ਆਊਗੀ।
Base ਤੋਂ ਇੱਕ ਜਿਹੜਾ ਉੱਪਰ ਮਾਡਲ ਹੈ, ਉਹਦੇ ਵਿੱਚ ਆਊਗਾ, ਪਿਓਰ ਦੇ ਵਿੱਚ?
ਨਹੀਂ, ਪਿਓਰ ਦੇ ਵਿੱਚ ਵੀ ਨਹੀਂ ਆਊਗੀ।
Pure ਦੇ ਵਿੱਚ ਵੀ ਨਹੀਂ ਆਏਗਾ।
ਉਦਾਂ ਉਹਦੇ ਵਿੱਚ ਅੱਠ ਸਪੀਕਰ ਆ ਜਾਊਗੇ ਤੁਹਾਨੂੰ।
ਅੱਠ ਸਪੀਕਰ ਆ ਜਾਣਗੇ ਤੇ ਉਹਦੇ ਚ ਸਕਰੀਨ ਵੀ ਆ ਜਾਏਗੀ?
ਹਾਂਜੀ, ਸਕਰੀਨ ਵੀ ਆ ਜਾਏਗੀ ਤੁਹਾਡੀ, ਦੋ ਸਕਰੀਨ ਆ ਜਾਏਗੀ, ਦੋ ਇੰਨੀਆਂ ਆ ਜਾਏਗੀ, ਦੋ ਚੀਜ਼ਾਂ ਤੁਹਾਡੀਆਂ।
ਸਕਰੀਨ ਕਿੰਨੇ ਇੰਚ ਦੀ ਆਏਗੀ ਉਹਦੇ ਚ? ਦੋ ਚੀਜ਼ਾਂ ਆ ਜਾਣਗੀਆਂ।
ਹਾਂ ਹਾਂ, ਦਸ ਇੰਚ ਦੀ ਆ ਜਾਏਗੀ।
ਦਸ ਇੰਚ ਦੀ ਸਕਰੀਨ ਜਿਹੜੀ ਉਹਦੇ ਵਿੱਚ ਆ ਜਾਏਗੀ, ਜਿਹੜਾ ਬੇਸ ਤੋਂ ਇੱਕ ਮਾਡਲ ਉੱਪਰ ਹੈਗਾ।
ਹਾਂਜੀ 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 ਹਾਂਜੀ।
ਬੇਸ ਮਾਡਲ ਦੇ ਵਿੱਚ ਕੀ ਕੀ ਫੀਚਰ ਐਡ ਆਨ ਕੀਤੇ ਗਏ ਨੇ
Base ਦੇ ਵਿੱਚ ਜਿਹੜੇ ਸਟੈਂਡਰਡ ਰਹੂਗੇ, ਜੇ ਸੇਫਟੀ ਵਾਈਜ਼ ਆਪਾਂ ਗੱਲ ਕਰੀਏ, ਜੇ ਡੋਰ ਤੋਂ ਦੇਖੋ, ਇਲੈਕਟ੍ਰਿਕ ਆਪਣੇ ਐਡਜਸਟੇਬਲ ਆ ਜਾਣੇ ਆ, ਫੋਲਡੇਬਲ ਨਹੀਂ ਆਊਗੇ।
ਜੀ? ਇੱਥੋਂ ਸ਼ੁਰੂ ਕਰ ਲਓ ਤੁਸੀਂ ਡੋਰ ਤੋਂ ਹੀ ਕਿ। ਠੀਕ ਹੈ, ਫੋਲਡੇਬਲ ਨਹੀਂ ਆਉਣਗੇ,
ਓ ਆਰ ਵੀ ਐਮ ਤੁਹਾਡੇ ਉਹਦੇ ਉੱਤੇ ਰਹਿਣੇ, ਇੰਡੀਕੇਟਰ ਜਿਹਨੂੰ ਆਪਾਂ ਕਹਿ ਦਈਏ, ਉਹ ਤੁਹਾਡੇ, ਹਾਂ, ਇਹਦੇ ਉੱਤੇ ਰਹਿਣੇ ਆ।
ਉਹ ਉਹਦੇ ਤੇ ਰਹਿਣਗੇ। ਠੀਕ ਹੈ, ਪਾਵਰ ਵਿੰਡੋ ਆ ਗਈਆਂ।
ਠੀਕ ਹੈ ਜੀ। ਪਾਵਰ ਵਿੰਡੋਜ਼ ਆ ਗਈਆਂ, ਪੁਸ਼ ਸਟਾਰਟ ਬਟਨ ਆ ਗਿਆ ਤੁਹਾਡਾ।
ਠੀਕ ਹੈ, ਪੁਸ਼ ਬਟਨ ਸਟਾਰਟ ਆ ਗਿਆ Base 'ਚ। ਠੀਕ ਹੈ,
ਹੋਰ ਅਲੋਏ ਵੀਲਸ ਨਹੀਂ ਆਉਗੇ ਉਹਦੇ ਵਿੱਚ। ਉੱਦਾਂ ਚਾਰੋਂ ਡਿਸਕ ਤੁਹਾਡੀਆਂ ਆਣੀਆਂ ਵਾ, ਛੇ ਏਅਰ ਬੈਗ ਹੋ ਗਏ ਤੇ ਡਿਜੀਟਲ ਤੁਹਾਨੂੰ ਕਲਸਟਰ ਆ ਜਾਣਾ ਉਹਦੇ ਵਿੱਚ।
ਠੀਕ ਹੈ, ਠੀਕ ਹੈ, ਡਿਜੀਟਲ ਕਲਸਟਰ ਆ ਜਾਏਗਾ। ਠੀਕ ਹੈ, ਸਕਰੀਨ ਨਹੀਂ ਆਏਗੀ।
ਹਾਂਜੀ, ਸਕਰੀਨ ਪੂਰੀ ਨਹੀਂ ਆਊਗੀ, ਜਿਹੜਾ ਓਰੀਜਨਲ ਵਿਊ ਹੈਗਾ ਇਹਦਾ ਉਹ ਨਹੀਂ ਆਊਗੀ, ਸਿਰਫ ਇੱਕ ਤੁਹਾਡੀ ਆ ਇਹ ਆ ਜਾਣੀ ਹੈ, ਡਿਜੀਟਲ ਜਿਹੜਾ ਕਲਸਟਰ ਆ ਜਾਣਾ ਉਹਦੇ ਵਿੱਚ।
ਹੂੰ ਠੀਕ ਹੈ।
ਹਾਂਜੀ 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 ਹਾਂਜੀ।
ਜਿਹੜਾ ਬਿਲਕੁਲ ਬੇਸ ਮਾਡਲ ਆ, ਜਿਹੜਾ ਸਾਢੇ ਗਿਆਰਾਂ ਲੱਖ ਤੋਂ ਐਕਸ ਸ਼ੋਰੂਮ ਪ੍ਰਾਈਸ ਉਹਦਾ ਸ਼ੁਰੂ ਆ, ਉਹਦੇ ਵਿੱਚ ਇਨਫੋਟੇਨਮੈਂਟ ਸਿਸਟਮ ਮਿਲੇਗਾ ਜਾਂ ਨਹੀਂ ਮਿਲੇਗਾ?
ਨਹੀਂ, ਉਹਦੇ ਵਿੱਚ ਨਹੀਂ ਆਊਗਾ, ਨਹੀਂ ਆਏਗਾ ਉਹਦੇ ਵਿੱਚ।
ਉਹਦੇ ਵਿੱਚ ਨਹੀਂ ਮਿਲੇਗਾ। ਉਸ ਤੋਂ ਇਲਾਵਾ ਕੀ ਹੋਏਗਾ ਫਿਰ ਬਾਕੀ? ਜਿਵੇਂ ਡਿਸਪਲੇ ਦੇ ਉੱਪਰ ਨਜ਼ਰ ਆ ਰਹੀਆਂ ਨੇ, ਡੈਸ਼ਬੋਰਡ ਦੇ ਉੱਪਰ ਨੀਚੇ ਜਿਵੇਂ ਬਟਨ ਨੇ, ਸਾਰਾ ਐਵੇਂ ਦਾ ਰਹੇਗਾ ਡੈਸ਼ਬੋਰਡ ਸਾਰਾ?
ਹਾਂਜੀ ਹਾਂਜੀ। ਜਿਹੜਾ ਤੁਹਾਡਾ ਏਸੀ ਦੇ ਕੰਟਰੋਲ ਹੋਣੇ ਆ, ਉਹ ਟੱਚ ਦੇ ਵਿੱਚ ਹੀ ਰਹਿਣੇ ਆ, ਨਾਲ ਆਟੋ ਦੇ ਵਿੱਚ ਹੀ ਮਿਲੂਗਾ ਤੁਹਾਨੂੰ ਏਸੀ Base ਤੋਂ।
ਹਾਂ, ਠੀਕ ਹੈ, ਠੀਕ ਹੈ,
ਤੇ ਪੁਸ਼ ਸਟਾਰਟ ਬਟਨ ਤੁਹਾਨੂੰ ਦੱਸਤਾ ਵਾ। ਬਾਕੀ ਜਿਹੜੇ ਇਹਦੇ ਸ਼ੇਡਸ ਰਹੂਗੇ ਪਿੱਛੇ,
ਹੂੰ ਜੀ,
ਉਹ ਵੀ ਤੁਹਾਨੂੰ ਬੇਸ ਮਾਡਲ ਤੋਂ ਸਟੈਂਡਰਡ ਹੀ ਹੈਗੇ ਆ।
ਠੀਕ ਹੈ। ਇਹ ਵੀ ਬੇਸ ਮਾਡਲ ਤੋਂ ਤੁਹਾਨੂੰ ਮਿਲ ਜਾਣਗੀਆਂ ਇਹ ਵਾਲੀਆਂ ਚੀਜ਼ਾਂ।
ਹਾਂ, ਬੇਸ ਮਾਡਲ ਤੋਂ। ਹਾਂਜੀ ਹਾਂਜੀ
ਜੇ ਹੁਣ ਬੇਸ ਮਾਡਲ ਕਿਸੇ ਨੇ ਲੈਣਾ ਹੈ, ਸਾਢੇ ਗਿਆਰਾਂ ਲੱਖ ਰੁਪਏ ਤਾਂ ਇਹਦਾ ਐਕਸ ਸ਼ੋਰੂਮ ਪ੍ਰਾਈਸ ਇਹਦਾ ਹੈਗਾ, ਕਿੰਨੇ ਦਾ ਔਨ ਰੋਡ ਮਿਲੇਗਾ
ਹਾਂਜੀ ਹਾਂਜੀ। ਔਨ ਰੋਡ ਹਲੇ ਕੋਈ ਡਿਸਾਈਡ ਹੋਇਆ ਨਹੀਂ ਹਲੇ, ਕੈਲਕੂਲੇਸ਼ਨ ਐਸਟੀਮੇਟਡ ਕੋਈ ਜੇ ਆਪਾਂ ਮੰਨ ਲਈਏ ਤੇ ਬੇਸ ਜੇ ਡੀਜ਼ਲ ਦੀ ਗੱਲ ਕਰੀਏ ਤੇ ਤੇਰਾਂ ਐਕਸ ਸ਼ੋਰੂਮ ਤੋਂ ਸਟਾਰਟ ਹੈਗਾ ਵਾ, ਜੇ ਪੈਟਰੋਲ ਦੀ ਗੱਲ ਕਰੀਏ ਤੇ ਸਾਢੇ ਗਿਆਰਾਂ ਤੋਂ ਹੈਗਾ ਵਾ।
ਐਸਟੀਮੇਟਡ ਕੋਈ? ਹੂੰ ਠੀਕ ਹੈ, ਠੀਕ ਹੈ,
ਬਾਕੀ ਇਹਦੇ ਵਿੱਚ ਜਿਹੜੀ ਸਾਰੀ ਕੈਲਕੂਲੇਸ਼ਨ ਕਰਕੇ ਆਰ ਸੀ ਦੀ, ਇੰਸ਼ੋਰੈਂਸ ਦੀ, ਉਹ ਫਿਰ ਉਹ ਤੋਂ ਬਾਅਦ ਹੀ ਰਿਵੀਲ ਹੋਊਗਾ।
ਹੂੰ ਜਾਣੀ ਕਿ ਸਾਢੇ ਗਿਆਰਾਂ ਵਾਲਾ ਜਿਹੜਾ ਮਾਡਲ ਆ, ਤੇਰਾਂ ਤੋਂ ਸਾਢੇ ਤੇਰਾਂ ਦੇ ਵਿਚਕਾਰ ਜਿਹੜਾ ਮੈਨੂੰ ਲੱਗਦਾ ਮਿਲੇਗਾ।
ਹਾਂਜੀ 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 ਹਾਂਜੀ।
ਇਹਦੀ ਡਿੱਗੀ ਬਾਰੇ ਵੀ ਦੱਸਿਓ, ਇਹਦੀ ਵੀ।
ਡਿੱਕੀ ਇਹਦੀ, ਜੇ ਡਿੱਕੀ ਦਾ ਸਪੇਸ ਕਰੀਏ ਤਾਂ ਡਿੱਕੀ ਬਹੁਤ ਵੱਡੀ ਦਿੱਤੀ ਪਈ ਆ, ਛੇ ਸੌ ਬਾਈ ਲੀਟਰ ਦੀ ਤੁਹਾਨੂੰ ਡਿੱਕੀ ਮਿਲ ਜਾਣੀ ਹੈ ਇਹਦੇ ਵਿੱਚ।
ਹੂੰ ਹੂੰ ਛੇ ਸੌ ਬਾਈ ਲੀਟਰ ਦੀ।
ਤੇ ਹਾਂਜੀ, ਤੇ ਸਟੈਪਨੀ ਇਹਦੀ ਕਰਤੀ ਹੈ ਨੀਚੇ ਵਾਲੀ ਸਾਈਡ, ਨੀਚੇ ਤੁਹਾਨੂੰ ਇਹਦੀ ਸਟੈਪਨੀ ਮਿਲੂਗੀ।
ਠੀਕ ਹੈ, ਠੀਕ ਹੈ,
ਬਾਕੀ ਇਧਰਲੀ ਸਾਈਡ ਤੁਹਾਡਾ ਜੈਕ ਆ ਜਾਊਗਾ। ਤੇ ਇੱਕ ਜਿਹੜਾ ਸਭ ਤੋਂ ਵਧੀਆ ਇਹਦੇ ਵਿੱਚ ਫੀਚਰ ਦਿੱਤਾ ਪਿਆ, ਜਿਹੜਾ ਲਗਜ਼ਰੀ ਗੱਡੀਆਂ ਦੇ ਵਿੱਚ ਆਉਂਦਾ, ਜਿੱਦਾਂ ਆਪਾਂ ਮਰਸੀਡੀਜ਼ ਦੀ ਗੱਲ ਕਰੀਏ, ਉਹਦੇ ਵਿੱਚ ਆਉਂਦਾ ਸੀਗਾ ਸਲਾਈਡਰ, ਤੁਹਾਡੀ ਪਾਰਸ਼ਲ ਟਰੇ ਆਉਂਦੀ ਹੈ।
ਹੂੰ ਹਾਂ,
ਜੇ ਸਾਨੂੰ ਪਾਰਸ਼ਲ ਟਰੇ ਦੀ ਯੂਜ਼ ਨਹੀਂ ਹੈਗਾ ਤੇ ਆਪਾਂ ਸਲਾਈਡ ਕਰਕੇ ਨਾ ਉਹਨੂੰ ਇਦਾਂ ਫੋਲਡ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ। ਮੈਨੂੰ ਲੱਗਦਾ ਜਿਵੇਂ ਇਹ ਰੱਖੀ ਹੋਈ ਆ ਫੋਲਡ ਕਰਕੇ।
ਹਾਂਜੀ ਹਾਂਜੀ ਹਾਂਜੀ, ਇਦਾਂ ਫੋਲਡ ਹੋ ਜਾਂਦੀ ਹੈ।
ਠੀਕ ਹੈ, ਇਹ ਸਾਈਡ ਤੇ ਕਰ ਦਿਓ। ਜਿਵੇਂ ਜਿਵੇਂ ਬੇਸ ਮਾਡਲ ਹੈ, ਇਹਨੂੰ ਮੈਂ ਚਾਹੁੰਦਾ ਕਿ ਇੱਕ ਵਾਰੀ ਬੰਦ ਕਰਕੇ ਖੋਲਿਓ ਤੁਸੀਂ। ਇਹ ਤਾਂ ਟੌਪ ਐਂਡ ਮਾਡਲ ਹੈਗਾ, ਆਟੋ ਬੰਦ ਹੋ ਜਾਣੀ, ਆਟੋ ਹੀ ਖੁੱਲ ਜਾਣੀ ਹੈ।
ਹਾਂਜੀ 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 ਹਾਂਜੀ
ਬੇਸ ਮਾਡਲ ਦੇ ਵਿੱਚ ਵੀ ਇਹ ਫੀਚਰ ਹੈਗਾ?
ਨਹੀਂ, ਉਹਦੇ ਵਿੱਚ ਮੈਨੂਅਲ ਹੀ ਹੈ।
ਉਹਦੇ ਚ ਮੈਨੂਅਲ ਤੁਹਾਨੂੰ ਕਰਨੀ ਪਏਗੀ।
ਉਹਦੇ ਵਿੱਚ ਮੈਨੂਅਲ ਹੀ ਹੈ।
ਰੂਫ ਗ੍ਰਿਲ ਵੀ ਉਹਦੇ ਚ ਨਹੀਂ ਮਿਲੇਗੀ?
ਨਹੀਂ, ਉਹਦੇ ਵਿੱਚ ਨਹੀਂ ਮਿਲੂਗਾ। ਉਹਦੇ ਵਿੱਚ ਸਨਰੂਫ ਨਹੀਂ ਆਣਾ।
ਠੀਕ ਹੈ।
ਤੇ ਸ਼ਾਰਕ ਫਿਨ ਐਂਟੀਨਾ ਤੁਹਾਡਾ ਸਟੈਂਡਰਡ ਹੀ ਰਹੂਗਾ ਬੇਸ ਤੋਂ ਹੀ।
ਠੀਕ ਹੈ। ਜਿਵੇਂ ਇਹਦੇ ਚ ਮੈਨੂੰ ਲੱਗਦਾ ਕਿ ਸਨ ਰੂਫ ਦਿੱਤਾ ਹੋਇਆ, ਮੈਨੂੰ ਲੱਗਦਾ ਕਿ ਬਹੁਤ ਵੱਡਾ ਹੈ ਹਨਾ ਇਹ ਟੌਪ ਮਾਡਲ ਦਾ ਇਹ।
ਬਹੁਤ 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 ਵੱਡਾ ਹੈਗਾ ਜੀ। ਜੇ ਆਪਾਂ ਕੰਪੇਅਰ ਕਰੀਏ ਬਾਕੀ ਗੱਡੀਆਂ ਦੇ ਨਾਲ, ਇਹਦੀ ਲੈਂਥ ਵੀ ਬਹੁਤ ਵੱਡੀ ਹੈਗੀ ਆ ਤੇ ਵਿਰਥ ਵੀ ਇਹਦੀ ਬੜੀ ਚੌੜੀ ਰੱਖੀ ਗਈ ਹੈ।
ਹਾਂ ਹੂੰ
ਹਾਂਜੀ,
ਅੱਛਾ, ਠੀਕ ਹੈ। ਇਹ ਸਨ ਰੂਫ ਕਿਹੜੇ ਮਾਡਲ ਤੋਂ ਸ਼ੁਰੂ ਹੋ ਜਾਂਦਾ?
ਇਹ ਸਨਰੂਫ ਤੁਹਾਡਾ ਸਟਾਰਟ ਹੋਣਾ ਪਿਓਰ ਪਲੱਸ ਤੋਂ।
ਪਿਓਰ ਪਲੱਸ ਤੋਂ। ਉਹ ਕਿੰਨੇ ਦਾ ਪੈਂਦਾ?
ਹਾਂਜੀ, ਉਹ ਜਿੱਦਾਂ ਹੁਣ ਜੇ ਆਪਾਂ ਉਹਦੀ ਗੱਲ ਕਰੀਏ ਤੇ ਉਹ ਹੈਗਾ ਵਾ, ਡੀਜ਼ਲ ਆਟੋਮੈਟਿਕ ਦੀ ਗੱਲ ਕਰਨ ਲੱਗਾ ਮੈਂ, ਸੋਲਾਂ ਕੁਛ ਤੋਂ ਸਟਾਰਟ ਹੈਗਾ ਐਕਸ ਸ਼ੋਰੂਮ।
ਹੂੰ ਠੀਕ ਹੈ। ਮੈਂ ਚਾਹੁੰਦਾ ਕਿ ਤੁਸੀਂ ਹੁਣ ਇਹ ਖੋਲ੍ਹਿਓ ਇਹਦੀ ਪ੍ਰਾਈਸ ਲਿਸਟ ਜਿਹੜੀ ਜਿੰਨੀ ਕੁ ਰਿਵੀਲ ਕੀਤੀ ਹੋਈ ਹੈ ਟਾਟਾ ਦੇ ਵੱਲੋਂ, ਉਹਦੇ 'ਚ ਇੱਕ ਇੱਕ ਕਰਕੇ ਦੱਸ ਦਿਓ ਕਿ ਬੇਸ ਮਾਡਲ ਕਿੰਨੇ ਦਾ ਪਏਗਾ ਆਪਾਂ ਨੂੰ, ਜਿਹੜਾ ਸਮਾਰਟ ਪਲੱਸ ਹੈਗਾ, ਉਸ ਤੋਂ ਉੱਪਰਲਾ ਪਿਓਰ ਮਾਡਲ ਉਹ ਕਿੰਨੇ ਦਾ ਪਏਗਾ, ਕਿਉਂਕਿ ਇਹਨਾਂ ਦੋ ਮਾਡਲਾਂ ਦੀ ਸਭ ਤੋਂ ਵੱਧ ਜਿਹੜੀ ਚਰਚਾ ਹੋ ਰਹੀ ਹੈ ਕਿ ਬੇਸ ਤੋਂ ਲੈ ਕੇ ਪਿਓਰ ਔਰ ਐਡਵੈਂਚਰ ਅੱਗੇ ਆ ਜਾਂਦੇ ਨੇ।
ਹਾਂਜੀ, ਮੈਂ ਮੈਂ ਤੁਹਾਨੂੰ
ਵੈਸੇ ਤੁਸੀਂ ਇਹਦਾ ਸਮਾਰਟ ਪਲੱਸ ਤੇ ਪਿਓਰ ਦਾ ਦੱਸੋ, ਜਿਹੜੇ ਬੇਸ ਔਰ ਸੈਕੰਡ ਬੇਸ ਹੈਗੇ ਨੇ।
ਹਾਂਜੀ, ਠੀਕ ਹੈ ਜੀ। ਜੇ ਆਪਾਂ ਸਮਾਰਟ ਪਲੱਸ ਮੈਨੂਅਲ ਦੀ ਗੱਲ ਕਰੀਏ ਪੈਟਰੋਲ ਦੇ ਉੱਤੇ, ਤੇ ਉਹ ਤੁਹਾਨੂੰ ਪਊਗਾ ਸਾਢੇ ਗਿਆਰਾਂ ਦਾ।
ਬਿਲਕੁਲ ਬੇਸ। ਠੀਕ ਹੈ ਜੀ।
ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਪਿਓਰ ਦੇ ਵਿੱਚ ਹੀ ਮੈਨੂਅਲ, ਉਹ ਆਪਾਂ ਨੂੰ ਪਊਗਾ ਤੇਰਾਂ ਦਾ।
ਠੀਕ ਹੈ। ਠੀਕ ਹੈ।
ਠੀਕ ਹੈ, ਐਕਸ ਸ਼ੋਰੂਮ।
ਜਿਹਦੇ ਵਿੱਚ ਸਕਰੀਨ ਆ ਜਾਏਗੀ।
ਹਾਂਜੀ, ਤੇ ਤੇ ਪਿਓਰ ਪਲੱਸ ਜਿਹੜਾ ਆਊਗਾ ਤੁਹਾਡਾ, ਠੀਕ ਹੈ ਜੀ, ਉੱਥੋਂ ਸਨਰੂਫ ਸਟਾਰਟ ਹੋਣਾ ਤੁਹਾਡਾ।
ਠੀਕ ਹੈ। ਹੋਰ ਉਹਦੇ ਚ ਕੀ ਫੀਚਰ ਆ ਜਾਏਗਾ ਸੈਕੰਡ ਬੇਸ 'ਚ? ਹੂੰ
ਪਿਓਰ ਦੇ ਵਿੱਚ ਤੁਹਾਨੂੰ ਸਕਰੀਨ ਨਹੀਂ ਆਊਗੀ। ਪਿਓਰ ਦੇ ਵਿੱਚ ਕੁਝ ਫੀਚਰ ਹੈਗੇ ਆ ਜਿਹੜੇ ਅਪਡੇਟ ਕੀਤੇ, ਤਿੰਨ ਚਾਰ ਫੀਚਰ ਹੈਗੇ ਆ।
ਠੀਕ ਹੈ।
ਪਰ ਜੇ ਆਪਾਂ ਵੈਲਿਊ ਫੋਰ ਮਨੀ ਵੇਰੀਐਂਟ ਵੱਲ ਜਾਈਏ, ਫਿਰ ਪਿਓਰ ਪਲੱਸ ਜਿਹੜਾ ਇਹਦਾ ਵੇਰੀਐਂਟ ਹੈਗਾ, ਉਹ value for money ਹੈਗਾ।
ਠੀਕ ਹੈ। ਠੀਕ ਹੈ। Value for money pure plus ਇਹ ਕਿੰਨੇ ਦਾ ਪੈਂਦਾ?
value for, ਹਾਂਜੀ। ਉਹਦੀ ਸਟਾਰਟਿੰਗ ਹੋਊਗੀ ਪੈਟਰੋਲ ਮੈਨੂਅਲ ਦੀ ਹੈਗੀ ਆ ਸਾਢੇ ਚੌਦਾਂ ਤੋਂ।
ਸਾਢੇ ਚੌਦਾਂ ਤੋਂ। ਤਾਂ ਇਹਦੇ ਵਿੱਚ ਡੀਜ਼ਲ ਦੇ ਪ੍ਰਾਈਸ ਵੀ ਦੱਸਿਓ ਕਿ ਬੇਸ ਤੋਂ ਲੈ ਕੇ, ਬੇਸ ਤੋਂ ਸ਼ੁਰੂ ਹੋ ਜਾਂਦਾ ਡੀਜ਼ਲ ਵੀ?
ਹਾਂਜੀ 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 ਬੇਸ ਤੋਂ ਸ਼ੁਰੂ ਹੋ ਜਾਂਦਾ।
ਠੀਕ ਹੈ।
ਜੇ ਬੇਸ ਤੁਸੀਂ ਮੈਨੂਅਲ ਡੀਜ਼ਲ ਦੀ ਗੱਲ ਕਰੋਗੇ ਤੇ ਜਿਹੜਾ ਇੰਜਨ ਹੈਗਾ ਇਹਦੇ ਵਿੱਚ ਕ੍ਰਾਇਓਜੈਟ ਹੈਗਾ ਵਾ।
ਠੀਕ ਹੈ।
ਮੈਨੂਅਲ ਸਾਨੂੰ ਬੇਸ ਡੀਜ਼ਲ ਕੋਸਟ ਕਰੂਗਾ ਤੇਰਾਂ ਲੱਖ ਰੁਪਏ ਦਾ ਐਕਸ ਸ਼ੋਰੂਮ।
ਹੂੰ ਐਕਸ ਸ਼ੋਰੂਮ ਪ੍ਰਾਈਸ।
ਹਾਂਜੀ, ਤੇ ਜੇ ਆਪਾਂ ਜਾਈਏ ਪਿਓਰ ਪਲੱਸ ਵੱਲ, ਤੇ ਪਿਓਰ ਪਲੱਸ ਸਾਨੂੰ ਕਰੂਗਾ ਸੋਲਾਂ ਐਕਸ ਸ਼ੋਰੂਮ, ਸੋਲਾਂ ਲੱਖ ਰੁਪਈਆ।
ਠੀਕ ਹੈ। ਹੂੰ ਹੂੰ ਠੀਕ ਹੈ। ਜਿਵੇਂ ਤੁਹਾਡੇ ਕੋਲ ਹੁਣ ਇਹਦੀ ਬੁਕਿੰਗ ਹੋਣੀ ਸ਼ੁਰੂ ਹੋ ਗਈ, ਚਲੋ ਦੱਸ ਦਿਓ ਐਡਵੈਂਚਰ ਦਾ ਵੀ, ਵੈਸੇ ਦੱਸ ਹੀ ਦਿਓ ਤੁਸੀਂ ਕੀ ਇਹਦਾ ਰੇਟ ਦਿੱਤਾ ਇਹਨਾਂ ਐਡਵੈਂਚਰ ਦਾ।
ਹਾਂਜੀ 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 ਜੇ ਐਡਵੈਂਚਰ ਆਪਾਂ ਮੈਨੂਅਲ ਦੇ ਉੱਤੇ ਜਾਵਾਂਗੇ ਤੇ ਸੋਲਾਂ ਲੱਖ ਰੁਪਏ ਐਕਸ ਸ਼ੋਰੂਮ ਹੈਗਾ ਉਹਦਾ।
ਠੀਕ ਹੈ।
ਠੀਕ ਹੈ ਜੀ। ਤੇ ਜੇ ਆਪਾਂ ਉਹਦੇ ਵਿੱਚ ਆਪਸ਼ਨ ਮਿਲ ਜਾਂਦੀ ਆਟੋਮੈਟਿਕ ਦੀ ਵੀ, ਜੇ ਆਟੋ ਦੀ ਆਪਾਂ ਗੱਲ ਕਰੀਏ ਤੇ ਸਾਨੂੰ ਉਹ ਆਊਗਾ ਡੀਜ਼ਲ ਦੇ ਵਿੱਚ,
ਠੀਕ ਹੈ। ਹੂੰ ਹੂੰ
ਉਹ ਹੈਗਾ ਵਾ ਆਪਣਾ ਸਾਢੇ ਅਠਾਰਾਂ ਦਾ ਐਕਸ ਸ਼ੋਰੂਮ।
ਸਾਢੇ ਅਠਾਰਾਂ ਲੱਖ ਦਾ ਆ ਜਾਊਗਾ। ਜਿਵੇਂ ਹੁਣ ਇਹਦੀ ਬੁਕਿੰਗ ਤੁਸੀਂ ਕਰਨੀ ਸ਼ੁਰੂ ਕਰਤੀ ਹੈ ਨਾ, ਮੈਨੂੰ ਲੱਗਦਾ ਕਿ ਬੁਕਿੰਗ ਤਾਂ ਇੱਥੇ ਕਾਫੀ ਹੋਣੀ ਸ਼ੁਰੂ ਹੋ ਗਈ ਲੋਕਾਂ ਦੀ।
ਹਾਂਜੀ ਹਾਂਜੀ ਕਾਫੀ ਕਾਫੀ ਹੋ ਗਈ ਹੈ ਜੀ।
ਜਿਵੇਂ ਇਹਦੀ ਬੁਕਿੰਗ ਹੋ ਰਹੀ ਹੈ, ਸਭ ਤੋਂ ਵੱਧ ਕਿਹੜੇ ਵੇਰੀਐਂਟ ਦੀ ਡਿਮਾਂਡ ਹੋ ਰਹੀ ਜ਼ਿਆਦਾ?
ਹਲੇ ਲੋਕ ਵੇਰੀਐਂਟ ਜਿੱਦਾਂ ਮੈਂ ਦੇਖ ਰਿਹਾ ਵਾਂ, ਵੇਰੀਐਂਟ ਹਲੇ ਕੋਈ ਆਈਡੀਆ, ਜਿੱਦਾਂ ਬਰੋਸ਼ਰ ਪੜ੍ਹਦੇ ਪਏ ਆ, ਉਸ ਹਿਸਾਬ ਨਾਲ ਕਰਦੇ ਪਏ ਆ।
ਹਾਂ,
ਹਲੇ ਤਾਂ ਸਿਰਫ ਗੱਡੀ ਦੀ ਬੁਕਿੰਗ ਹੋ ਰਹੀ ਹੈ। ਉਹ ਕਹਿੰਦੇ ਕਿ ਜਦੋਂ ਗੱਡੀ ਆ ਜਾਊਗੀ, ਜਿੱਦਾਂ ਡਿਲੀਵਰ ਹੋਣੀ ਸ਼ੁਰੂ ਹੋ ਗਈ, ਸਾਡੇ ਇੱਥੋਂ ਪੰਦਰਾਂ ਸੋਲਾਂ ਤੋਂ ਡਿਲੀਵਰ ਹੋਣੀ ਗੱਡੀ ਸਟਾਰਟ ਹੋ ਜਾਣੀ ਹੈ।
ਠੀਕ ਹੈ। ਹਾਂ, ਪੰਦਰਾਂ ਜਨਵਰੀ ਤੋਂ ਪੰਦਰਾਂ ਜਨਵਰੀ ਤੋਂ ਡਿਲੀਵਰੀ ਮਿਲਣੀ ਇਹਦੀ ਸ਼ੁਰੂ ਹੋ ਜਾਊਗੀ।
ਹਾਂਜੀ, ਪੰਦਰਾਂ ਜਨਵਰੀ। ਹਾਂਜੀ, ਸਟਾਰਟ ਹੋ ਜਾਣੀ ਹੈ। ਹਾਂਜੀ।
ਠੀਕ ਹੈ। ਕਿੰਨੀ ਇਹਦੀ ਬੁਕਿੰਗ ਪੀਰੀਅਡ ਕਿੰਨਾ ਇਹਦਾ ਰਹੇਗਾ?
ਫਿਰ ਉਹ ਬੁਕਿੰਗ ਪੀਰੀਅਡ ਤੁਹਾਡੇ ਸਾਹਮਣੇ ਹੁਣ ਆਹ ਦਸੰਬਰ ਚੱਲਦਾ ਪਿਆ, ਦਸੰਬਰ ਦੀ ਮੇਰੇ ਖਿਆਲ ਅੱਠ ਤਰੀਕ ਹੋ ਗਈ ਹੈ ਤੇ ਹੱਦ ਤੋਂ ਹੱਦ ਵੀਹ ਕੁ ਦਿਨ ਹੀ ਰਹਿ ਗਏ ਆ, ਵੀਹ ਤੀਹ ਦਿਨ ਤੁਸੀਂ ਲਾ ਲਓ।
ਹਾਂ, ਠੀਕ ਹੈ। ਹਾਂ, ਮਤਲਬ ਕਿ ਕਿੰਨੇ ਦਿਨਾਂ ਬਾਅਦ ਜੇ ਕੋਈ ਬੁੱਕ ਕਰਾਉਂਦਾ, ਮੰਨ ਲਓ ਕਿਸੇ ਨੇ ਕਰਵਾਈ, ਤਾਂ ਕਿੰਨੇ ਦਿਨਾਂ ਬਾਅਦ?
ਹਾਂ,
ਪੰਦਰਾਂ ਤੋਂ ਸ਼ੁਰੂ ਹੋ ਜਾਊਗੀ ਲਗਭਗ ਸਾਰਿਆਂ ਨੂੰ?
ਬਿਲਕੁਲ ਬਿਲਕੁਲ ਬਿਲਕੁਲ, ਗੱਡੀ ਦੇਣੀ ਸਟਾਰਟ ਹੋ ਜਾਣੀ ਹੈ। ਸਟਾਕ ਮੰਗਾਇਆ ਪਿਆ ਵਾ, ਉਹ ਆਣਾ ਵਾ, ਪੰਦਰਾਂ ਤੋਂ ਬਾਅਦ ਅਸੀਂ ਗੱਡੀਆਂ ਡਿਲੀਵਰੀਆਂ ਦੇਣੀਆਂ ਸਟਾਰਟ ਕਰ ਦੇਣੀਆਂ।
ਠੀਕ ਹੈ। ਜਿਵੇਂ ਇਹਦੇ ਵਿੱਚ ਕਲਰ ਬਹੁਤ ਆਏ ਹਨਾ, ਯੈਲੋ, ਰੈੱਡ, ਜਿਵੇਂ ਇਹ ਓਲਿਵ ਗ੍ਰੀਨ ਹੈ, ਸਾਰੇ ਕਲਰ ਆਏ।
ਹਾਂਜੀ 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 ਹਾਂਜੀ।
Base ਦੇ ਵਿੱਚ ਕਿੰਨੇ ਕਲਰ ਮਿਲ ਜਾਣਗੇ?
Base ਦੇ ਵਿੱਚ ਨਾ ਤੁਹਾਨੂੰ ਤਿੰਨ ਆਪਸ਼ਨ ਮਿਲੂਗੀ ਤੇ ਉਹ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਉਹਦੇ ਵਿੱਚ ਕਿਹੜੀ ਕਿਹੜੀ ਆ।
ਠੀਕ ਹੈ ਜੀ
ਉਹਦਾ ਤਿੰਨ ਕਲਰ, ਇੱਕ ਵਾਈਟ ਆਣਾ ਵਾ, ਇੱਕ ਤੁਹਾਡਾ ਕਲਾਊਡੀ ਗ੍ਰੇ ਦੇ ਵਿੱਚ ਆਊਗਾ ਔਰ ਇੱਕ ਸਿਲਵਰ ਆਣਾ ਵਾ ਤੁਹਾਡਾ।
ਜੀ ਠੀਕ ਹੈ ਠੀਕ ਹੈ
ਸਿਲਵਰ ਥੋੜਾ ਰਹੂਗਾ, ਇਹਦੇ ਵਿੱਚ ਨਾ ਗ੍ਰੀਨ ਟਾਈਪ ਜਿਹਾ ਹੈਗਾ ਉਹ।
ਠੀਕ ਹੈ, ਤਿੰਨ ਕਲਰ ਉਹਦੇ ਚ ਆ ਜਾਣਗੇ।
ਹਾਂਜੀ, ਤਿੰਨ ਕਲਰ ਆਪਸ਼ਨ ਮਿਲ ਜੂਗੇ।
ਹੂੰ, ਠੀਕ ਹੈ ਬਾਈ, ਧੰਨਵਾਦ ਤੁਸੀਂ ਸਾਰੀ ਜਾਣਕਾਰੀ ਦਿੱਤੀ। ਤਾਂ ਇਹ ਟਾਟਾ ਦੀ ਸਿਆਰਾ ਗੱਡੀ ਹੈਗੀ ਹੈ ਜਿਹੜੀ ਇਸ ਵੇਲੇ ਸੋਸ਼ਲ ਮੀਡੀਆ ਤੇ ਬਹੁਤ ਟ੍ਰੈਂਡ ਕਰ ਰਹੀ ਹੈ। ਤਾਂ ਇਹ ਜਲੰਧਰ ਦੇ ਵਿੱਚ ਇਸ ਵੇਲੇ ਅਸੀਂ ਟਾਟਾ ਕੋਸਮੋ ਦੇ ਸ਼ੋਰੂਮ ਦੇ ਵਿੱਚ ਖੜੇ ਹਾਂ, ਜਿੱਥੇ ਬਹੁਤ ਸਾਰੇ ਲੋਕਾਂ ਦੇ ਸਵਾਲ ਸੀਗੇ ਕਿ ਇਹ ਗੱਡੀ ਕਦੋਂ ਮਿਲਣੀ ਸ਼ੁਰੂ ਹੋ ਜਾਊਗੀ, ਕੀ ਕੀ ਇਹਦੇ ਫੀਚਰ ਹੈਗੇ ਨੇ। ਸਭ ਤੋਂ ਵੱਧ ਡਿਮਾਂਡ ਜਿਹੜੀ ਹੈ ਬੇਸ ਮਾਡਲ ਦੀ ਹੁੰਦੀ ਸੀਗੀ। ਬੇਸ ਮਾਡਲ ਜਿਹੜਾ ਸਾਢੇ ਗਿਆਰਾਂ ਲੱਖ ਤੋਂ ਸ਼ੁਰੂ ਹੁੰਦਾ, ਤੇਰਾਂ ਤੋਂ ਸਾਢੇ ਤੇਰਾਂ ਦੇ ਲਾਗੇ ਚਾਗੇ ਤੁਹਾਨੂੰ ਜਾ ਕੇ ਉਹ ਪਏਗਾ, ਪਰ ਉਹਦੇ ਵਿੱਚ ਤੁਹਾਨੂੰ ਇਨਫੋਟੇਨਮੈਂਟ ਸਿਸਟਮ ਨਹੀਂ ਮਿਲੇਗਾ ਔਰ ਨਾ ਹੀ ਉਹਦੇ ਵਿੱਚ ਅਲੋਏ ਵੀਲ ਮਿਲਣਗੇ। ਤਾਂ ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਅੱਗੇ ਵੇਰੀਐਂਟ ਲਓਗੇ ਤਾਂ ਉਵੇਂ ਉਵੇਂ ਤੁਹਾਨੂੰ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਏਗਾ। ਤਾਂ ਬੁਕਿੰਗ ਇਹਦੀ ਸ਼ੁਰੂ ਹੋ ਗਈ ਹੈ, ਪੰਦਰਾਂ ਜਨਵਰੀ ਤੋਂ ਇਸ ਗੱਡੀ ਦੀ ਡਿਲੀਵਰੀ ਜਿਹੜੀ ਹੈ ਕਹਿੰਦੇ ਨੇ ਕਿ ਸ਼ੁਰੂ ਹੋ ਜਾਵੇਗੀ। ਦੇਖਦੇ ਰਹੋ Hashtag Punjab.